ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਅੰਬਾਂ ਦਾ ਖੱਟਾ ਮਿੱਠਾ ਚਟਪਟਾ ਜਿਹੜਾ ਗੁੜ ਵਾਲਾ ਅਚਾਰ ਤਿਆਰ ਕਰਾਂਗੇ ਤੇ ਇਸ ਦੇ ਵਾਸਤੇ ਅਸੀਂ ਜਿਹੜਾ ਹੈ ਜੀ 600 ਗ੍ਰਾਮ ਸਾਡੇ ਕੋਲ ਅੰਬ ਹਨ। ਅੰਬਾਂ ਨੂੰ ਚੰਗੀ ਤਰ੍ਹਾਂ ਧੋ ਕੇ ਅਸੀਂ ਸੁਕਾ ਕੇ ਤੇ ਇਹਨਾਂ ਨੂੰ ਛਿੱਲ ਲਿਆ ਹੈ ਤੇ ਇੰਨੇ ਹੀ ਜਿਹੜਾ ਹੈ ਗੁੜ ਲਿਆ ਹੈ। ਜਿੰਨਾ ਸਾਡੇ ਕੋਲ ਅੰਬ ਹਨ, ਓਨਾ ਹੀ weight 'ਚ ਗੁੜ ਲਿਆ ਹੈ। ਗੁੜ ਨੂੰ ਅਸੀਂ ਤੋੜ ਕੇ ਚੰਗੀ ਤਰ੍ਹਾਂ ਜਿਹੜਾ ਛੋਟਾ ਕਰ ਲਿਆ ਹੈ, ਛੋਟਾ ਛੋਟਾ ਕਰ ਲਿਆ। ਤੇ ਮਸਾਲੇ ਲਏ ਹਨ ਜੀ ਜੀਰਾ, ਸੌਂਫ, ਸਿਰਕਾ, ਇਹ ਹੈ ਜੀ ਰਿਫਾਈਨਡ ਆਇਲ, ਕਾਲਾ ਨਮਕ, ਸਾਦਾ ਨਮਕ, ਲਾਲ ਮਿਰਚ ਪਾਊਡਰ ਤੇ ਮੇਥੇ ਲਏ ਹਨ। ਸਭ ਤੋਂ ਪਹਿਲਾਂ ਜਿਹੜੇ ਅੰਬ ਹਨ, ਇਹਨਾਂ ਨੂੰ ਅਸੀਂ ਕੱਟ ਲੈਣਾ ਹੈ ਤੇ ਇਹਨਾਂ ਨੂੰ ਜੋ ਅੰਬਾਂ ਦਾ ਗੁੱਦਾ ਹੈ ਜੀ ਸਾਰਾ, ਇਹਨਾਂ ਨੂੰ ਅਸੀਂ ਇਹਨਾਂ ਦੇ ਛੋਟੇ ਛੋਟੇ ਪੀਸ ਕਰਨੇ ਹਨ। ਵਿੱਚੋਂ ਅਸੀਂ ਜੇ ਗੁਠਲੀਆਂ ਵਿੱਚ ਹਨ ਤਾਂ ਉਹ ਕੱਢ ਦੇਣੀਆਂ ਹਨ ਵਿੱਚੋਂ ਤੇ ਇਹਨਾਂ ਦੇ ਅਸੀਂ ਬਰੀਕ ਬਰੀਕ ਪੀਸ ਕਰਨੇ ਹਨ। ਸੋ ਸਾਰੇ ਹੀ ਅੰਬਾਂ ਨੂੰ ਕੱਟ ਕੇ ਅਸੀਂ ਇਹਨਾਂ ਦੇ ਛੋਟੇ ਛੋਟੇ ਪੀਸ ਕਰ ਲਏ ਹਨ ਔਰ ਗੁਠਲੀਆਂ ਜਿਹੜੀਆਂ ਹਨ, ਬਿਲਕੁਲ ਇਹਨਾਂ ਦੇ ਉੱਤੋਂ ਅਸੀਂ ਸਾਰਾ ਗੁੱਦਾ ਜਿਹੜਾ ਉਤਾਰ ਲਿਆ ਹੈ। ਸੋ ਅੰਬ ਕੱਟਣ ਤੋਂ ਬਾਅਦ ਹੁਣ ਸਭ ਤੋਂ ਪਹਿਲਾਂ ਅਸੀਂ ਜਿਹੜਾ ਹੈ ਜੀ ਚਾਸ਼ਨੀ ਬਣਾਉਣੀ ਹੈ ਗੁੜ ਦੀ। ਗੁੜ ਪਾਵਾਂਗੇ ਜੀ ਅਸੀਂ, ਇੱਕ ਬਰਤਨ ਲਿਆ ਹੈ ਇਸ ਦੇ ਵਿੱਚ ਜਿਸ ਤੇ ਚਾਸ਼ਨੀ ਬਣਾਉਣੀ ਹੈ। ਗੁੜ ਪਾ ਕੇ ਤੇ ਨਾਲ ਹੀ ਅਸੀਂ ਪਾ ਦੇਣਾ ਹੈ ਜੀ ਇੱਕ ਕੱਪ ਇਹਦੇ 'ਚ ਪਾਣੀ ਪਾਵਾਂਗੇ। ਗੁੜ ਨੂੰ ਅਸੀਂ ਜ਼ਿਆਦਾ ਨਹੀਂ ਪਕਾਉਣਾ, ਇਹਦੀ ਚਾਸ਼ਨੀ ਨਹੀਂ ਬਣਾਉਣੀ ਅਸੀਂ। ਅਸੀਂ ਸਿਰਫ ਗੁੜ ਨੂੰ ਪਾਣੀ ਦੇ ਵਿੱਚ ਘੋਲਣਾ ਹੈ। ਸੋ ਚੰਗੀ ਤਰ੍ਹਾਂ ਜਦੋਂ ਤੱਕ ਗੁੜ ਘੁਲ ਜਾਂਦਾ, ਬਸ ਉਦੋਂ ਤੱਕ ਹੀ ਅਸੀਂ ਇਸ ਨੂੰ ਗੈਸ ਤੇ ਰੱਖਾਂਗੇ। ਉਦੋਂ ਤੱਕ ਹੀ ਇਸ ਨੂੰ ਅਸੀਂ ਬਸ ਘੋਲੀ ਜਾਵਾਂਗੇ ਤੇ ਗੁੜ ਸਾਡਾ ਚੰਗੀ ਤਰ੍ਹਾਂ ਘੁਲ ਗਿਆ ਹੈ। ਸੋ ਇਸ ਨੂੰ ਅਸੀਂ ਹੁਣ ਇੱਕ ਪਾਸੇ ਰੱਖ ਦਿਆਂਗੇ ਔਰ ਥੋੜ੍ਹੇ ਜਿਹੇ ਮਸਾਲੇ ਹਨ ਜੀ, ਸੌਂਫ, ਜੀਰਾ ਔਰ ਮੇਥੀ, ਇਹਨਾਂ ਨੂੰ ਅਸੀਂ 2 ਮਿੰਟ ਵਾਸਤੇ ਜਿਹੜਾ ਹੈ ਰੋਸਟ ਕਰਨਾ ਹੈ। ਸੋ ਇਸ ਤਰ੍ਹਾਂ ਇਹਨਾਂ ਨੂੰ ਅਸੀਂ 2 ਮਿੰਟ ਹਿਲਾਉਂਦੇ ਹੋਏ ਰੋਸਟ ਕਰਾਂਗੇ ਔਰ ਰੋਸਟ ਕਰਨ ਤੋਂ ਬਾਅਦ ਅਸੀਂ ਇਹਨਾਂ ਨੂੰ ਜਿਹੜਾ ਹੈ ਠੰਡੇ ਹੋਣ ਲਈ ਰੱਖ ਦਿਆਂਗੇ। ਤੇ ਹੁਣ ਅਸੀਂ ਕੜਾਹੀ ਲਈ ਹੈ ਜੀ, ਕੜਾਹੀ ਦੇ ਵਿੱਚ ਅਸੀਂ ਪਾਵਾਂਗੇ ਜੋ ਰਿਫਾਈਨਡ ਆਇਲ ਹੈ।
2 ਚਮਚ ਅਸੀਂ ਰਿਫਾਈਨਡ ਆਇਲ ਲਿਆ ਹੈ ਔਰ ਰਿਫਾਈਨਡ ਆਇਲ ਦੇ ਜਿਹੜਾ ਹੈ ਗਰਮ ਹੋਣ ਤੇ ਇਸ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਪਾਵਾਂਗੇ 2 ਕੁ ਚੁਟਕੀਆਂ ਜਿਹੜੀਆਂ ਅਸੀਂ ਲਈਆਂ ਹਨ ਹਿੰਗ ਦੀਆਂ ਔਰ ਅੱਧਾ ਚਮਚ ਲਿਆ ਹੈ ਅਸੀਂ ਹਲਦੀ ਦਾ। ਸੋ ਹਲਦੀ ਪਾਉਣ ਤੋਂ ਬਾਅਦ ਜਿਹੜਾ ਹੈ ਅਸੀਂ ਅੰਬ ਜਿਹੜੇ ਹਨ ਕੱਟੇ ਹੋਏ ਨਾਲ ਹੀ ਪਾ ਦੇਵਾਂਗੇ ਅਸੀਂ ਕੜਾਹੀ ਦੇ ਵਿੱਚ। ਤੇ ਅੰਬ ਪਾਉਣ ਤੋਂ ਬਾਅਦ ਜਿਹੜਾ ਹੈ ਚੰਗੀ ਤਰ੍ਹਾਂ ਅਸੀਂ ਇਹਨਾਂ ਨੂੰ ਹਿਲਾ ਦਾਂਗੇ ਤਾਂ ਜੋ ਹਲਦੀ ਤੇ ਜੋ ਅਸੀਂ ਆਇਲ ਪਾਇਆ ਹੈ ਚੰਗੀ ਤਰ੍ਹਾਂ ਉਸ ਦੇ ਵਿੱਚ ਮਿਕਸ ਹੋ ਜਾਣ, ਇਹਨਾਂ ਨੂੰ ਸਾਰੇ ਪਾਸੇ ਤੋਂ ਸੇਕ ਲੱਗ ਜੇ। ਇਹਨਾਂ ਨੂੰ ਸਿਰਫ ਅਸੀਂ ਜਿਹੜਾ ਹੈ 10 ਕੁ ਮਿੰਟ ਹੀ ਅਸੀਂ ਇਹਨਾਂ ਨੂੰ ਥੋੜ੍ਹਾ ਕੁੱਕ ਕਰਨਾ ਹੈ, ਜ਼ਿਆਦਾ ਨਹੀਂ ਕਰਨਾ ਇਹਨਾਂ ਨੂੰ। ਅਸੀਂ ਸਿਰਫ 50 ਤੋਂ 60% ਤੱਕ ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਸੋਫਟ ਕਰਨਾ। ਹਿਲਾਈ ਜਾਵਾਂਗੇ ਨਾਲ ਨਾਲ ਇਹਨਾਂ ਨੂੰ ਅਸੀਂ। ਤੇ ਨਾਲ ਹੀ ਅਸੀਂ ਜਿਹੜਾ ਹੈ ਜੀ ਸਾਦਾ ਨਮਕ ਇਹ ਪਾ ਦਿਆਂਗੇ ਥੋੜ੍ਹਾ ਜਿਹਾ। ਸੋ ਨਮਕ ਪਾਉਣ ਤੋਂ ਬਾਅਦ ਅਸੀਂ ਮਿਕਸ ਕਰਨਾ ਹੈ ਇਸ ਨੂੰ ਚੰਗੀ ਤਰ੍ਹਾਂ। ਅਚਾਰ ਸਾਡਾ ਬਹੁਤ ਵਧੀਆ ਬਣ ਕੇ ਤਿਆਰ ਹੋਏਗਾ। ਤੇ ਮਿਕਸ ਕਰਨ ਤੋਂ ਬਾਅਦ ਜਿਹੜਾ ਹੈ ਅਸੀਂ ਢੱਕਣ ਦੇ ਦੇਣਾ ਹੈ ਜੀ 10 ਮਿੰਟ ਵਾਸਤੇ ਔਰ ਗੈਸ ਦੀ ਫਲੇਮ ਜਿਹੜੀ ਹੈ ਉਸਨੂੰ ਅਸੀਂ ਸਲੋ ਤੇ ਰੱਖਣਾ ਹੈ ਬਿਲਕੁਲ। ਔਰ ਜੋ ਅਸੀਂ ਮਸਾਲੇ ਰੋਸਟ ਕੀਤੇ ਸਨ, ਉਹਨਾਂ ਨੂੰ ਵੀ ਅਸੀਂ ਗ੍ਰਾਈਂਡ ਕਰ ਲਿਆ ਹੈ। ਚੈੱਕ ਕਰਦੇ ਹਾਂ 10 ਮਿੰਟ ਰੱਖਣ ਤੋਂ ਬਾਅਦ। ਇੱਕ ਪੀਸ ਲੈ ਕੇ ਅਸੀਂ ਇਹਨੂੰ ਥੋੜ੍ਹਾ ਜਿਹਾ ਚੈੱਕ ਕਰਾਂਗੇ। ਹੱਥ ਦੇ ਨਾਲ ਅਸੀਂ ਇਸ ਨੂੰ ਦਬਾ ਕੇ ਦੇਖਣਾ ਹੈ ਕਿ ਇਹ ਸੋਫਟ ਹੋ ਗਏ ਹਨ ਕਿ ਜਾਂ ਇਹਨਾਂ ਨੂੰ ਹੋਰ ਰੱਖਣ ਦੀ ਲੋੜ ਹੈ। ਸੋ ਅਜੇ ਸੋਫਟ ਨਹੀਂ ਹੋਏ, 2 ਮਿੰਟ ਇਹਨਾਂ ਨੂੰ ਅਸੀਂ ਹੋਰ ਰੱਖਾਂਗੇ। ਸੋ ਢੱਕਣ ਦੇ ਦਿਆਂਗੇ ਤੇ 2 ਮਿੰਟ ਵਾਸਤੇ ਅਸੀਂ ਇਹਨੂੰ ਹੋਰ ਥੋੜ੍ਹਾ ਸੋਫਟ ਹੋਣ ਲਈ ਰਹਿਣ ਦਿਆਂਗੇ। ਚੈੱਕ ਕਰਾਂਗੇ 2 ਮਿੰਟ ਬਾਅਦ ਫਿਰ। ਸੋ ਹੁਣ ਅੰਬ ਜਿਹੜੇ ਹਨ ਸਾਡੇ, ਜਿੰਨੇ ਕੁ ਸਾਨੂੰ ਚਾਹੀਦੇ ਸਨ, ਓਨੇ ਕੁ ਸੋਫਟ ਜਿਹੜੇ ਹੋ ਚੁੱਕੇ ਹੈ। ਤੇ ਹੁਣ ਅਸੀਂ ਇਸ ਦੇ ਵਿੱਚ ਜੋ ਅਸੀਂ ਗੁੜ ਦੀ ਚਾਸ਼ਨੀ ਬਣਾਈ ਸੀ, ਉਹ ਪਾਵਾਂਗੇ, ਉਹ ਮਿਕਸ ਕਰਾਂਗੇ ਅੰਬਾਂ 'ਚ।
ਤੇ ਅੰਬਾਂ ਦੇ ਵਿੱਚ ਅਸੀਂ ਜਿਹੜੀ ਜੋ ਗੁੜ ਦੀ ਚਾਸ਼ਨੀ ਪਾਈ ਹੈ, ਇਸ ਨੂੰ ਅਸੀਂ ਜਿਹੜਾ ਹੈ ਹੌਲੀ ਹੌਲੀ ਪਕਾਉਣਾ ਹੈ ਤੇ ਸਿਰਫ ਇਸ ਨੂੰ ਅਸੀਂ 10-12 ਮਿੰਟ ਤੱਕ ਪਕਾਵਾਂਗੇ, ਜਦੋਂ ਤੱਕ ਇੱਕ ਤਾਰ ਦੀ ਚਾਸ਼ਨੀ ਜਿਹੜੀ ਨਹੀਂ ਬਣ ਜਾਂਦੀ ਤੇ ਚਾਸ਼ਨੀ ਸਾਡੀ ਸੰਘਣੀ ਨਹੀਂ ਹੋ ਜਾਂਦੀ। ਸੋ ਅਜੇ ਚਾਸ਼ਨੀ ਜਿਹੜੀ ਸਾਡੀ ਸੰਘਣੀ ਨਹੀਂ ਹੋਈ, ਇਸ ਕਰਕੇ ਇਸ ਨੂੰ ਥੋੜ੍ਹਾ ਹੋਰ ਪਕਾਵਾਂਗੇ। ਗੁੜ ਵਾਲਾ ਅਚਾਰ ਸਾਡਾ ਬਣ ਕੇ ਬਹੁਤ ਵਧੀਆ ਤਿਆਰ ਹੋਏਗਾ। ਸੋ ਦੇਖ ਸਕਦੇ ਹੋ, ਚਾਸ਼ਨੀ ਜਿਹੜੀ ਸਾਡੀ ਸੰਘਣੀ ਹੋ ਚੁੱਕੀ ਹੈ ਪਹਿਲਾਂ ਨਾਲੋਂ ਵੀ। ਚੈੱਕ ਕਰਾਂਗੇ ਇਹਨੂੰ ਅਸੀਂ ਥੋੜ੍ਹਾ ਜਿਹਾ ਕਿ ਇੱਕ ਤਾਰ ਦੀ ਚਾਸ਼ਨੀ ਜਿਹੜੀ ਹੈ ਬਣਨੀ ਚਾਹੀਦੀ ਹੈ। ਸੋ ਇੱਕ ਤਾਰ ਦੀ ਚਾਸ਼ਨੀ ਬਣ ਚੁੱਕੀ ਹੈ। ਦੇਖ ਸਕਦੇ ਹੋ, ਅਚਾਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗਾ। ਹੁਣ ਇਸ ਦੇ ਵਿੱਚ ਅਸੀਂ ਜੋ ਮਸਾਲਾ ਤਿਆਰ ਕੀਤਾ ਸੀ, ਉਹ ਐਡ ਕਰਾਂਗੇ। ਮਸਾਲਾ ਚੰਗੀ ਤਰ੍ਹਾਂ ਅਸੀਂ ਇਸ ਦੇ ਵਿੱਚ ਮਿਕਸ ਕਰਾਂਗੇ। ਮਸਾਲਾ ਜਿਹੜਾ ਹੈ ਚੰਗੀ ਤਰ੍ਹਾਂ ਮਿਕਸ ਹੋ ਚੁੱਕਾ ਹੈ ਤੇ ਉਸ ਤੋਂ ਬਾਅਦ ਹੁਣ ਅਸੀਂ ਜੋ ਬਾਕੀ ਰਹਿੰਦੇ ਮਸਾਲੇ ਹਨ, ਉਹ ਐਡ ਕਰਨੇ ਹਨ। ਲਾਲ ਮਿਰਚ ਪਾਊਡਰ ਹੈ ਜੀ ਔਰ ਇਹ ਹੈ ਜੀ ਕਾਲਾ ਨਮਕ। ਕਾਲਾ ਨਮਕ ਦੇ ਨਾਲ ਜਿਹੜਾ ਹੈ ਅਚਾਰ ਦਾ ਸਵਾਦ ਬਹੁਤ ਹੀ ਵਧੀਆ ਆਵੇਗਾ। ਮਿਕਸ ਕਰਾਂਗੇ ਨਮਕ ਔਰ ਕਾਲੀ ਮਿਰਚ ਨੂੰ। ਅਚਾਰ ਸਾਡਾ ਜਿਹੜਾ ਹੈ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਏਗਾ। ਇਹ ਅਚਾਰ ਜੋ ਹੈ ਜਦੋਂ ਠੰਡਾ ਹੁੰਦਾ ਹੈ ਤਾਂ ਇਸ ਦੀ ਚਾਸ਼ਨੀ ਜਿਹੜੀ ਹੈ ਹੋਰ ਵੀ ਜਿਹੜੀ ਸੰਘਣੀ ਹੋ ਜਾਂਦੀ ਹੈ। ਇਸ ਕਰਕੇ ਇਸ ਨੂੰ ਅਸੀਂ ਸਿਰਫ ਇੱਕ ਤਾਰ ਤੱਕ ਹੀ ਪਕਾਉਣਾ ਹੈ। ਤੇ ਹੁਣ ਅਸੀਂ ਪਾਵਾਂਗੇ ਜੀ, ਲਾਸਟ ਵਿੱਚ ਪਾਵਾਂਗੇ ਅਸੀਂ ਸਿਰਕਾ। ਸਿਰਕੇ ਦਾ ਅਚਾਰ ਜਿਹੜਾ ਸਾਡਾ ਠੀਕ ਬਣਿਆ ਰਹਿੰਦਾ ਹੈ। ਤੇ ਅੱਧਾ ਚਮਚ ਅਸੀਂ ਇਹਦੇ ਵਿੱਚ ਗਰਮ ਮਸਾਲਾ ਪਾਵਾਂਗੇ। ਗਰਮ ਮਸਾਲਾ ਵੀ ਸਾਡੇ ਅਚਾਰ ਦੇ ਸਵਾਦ ਨੂੰ ਜਿਹੜਾ ਹੈ ਵਧਾਏਗਾ। ਸੋ ਅਚਾਰ ਜਿਹੜਾ ਸਾਡਾ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਿਆ। ਬਹੁਤ ਹੀ ਆਸਾਨ ਜਿਹਾ ਤਰੀਕਾ ਹੈ ਇਸ ਤਰ੍ਹਾਂ ਅਚਾਰ ਬਣਾਉਣ ਦਾ। ਤੁਸੀਂ ਵੀ ਜਿਹੜਾ ਹੈ ਇਸ ਤਰ੍ਹਾਂ ਅਚਾਰ ਬਣਾ ਸਕਦੇ ਹੋ। ਬਹੁਤ ਹੀ ਘੱਟ ਸਮੇਂ ਦੇ ਵਿੱਚ ਅਚਾਰ ਬਣ ਕੇ ਤਿਆਰ ਹੋ ਜਾਂਦਾ ਹੈ।
ਸੋ ਬੱਚੇ ਵੀ ਬੜੇ ਆਰਾਮ ਦੇ ਨਾਲ ਜਿਹੜੇ ਹਨ ਇਹ ਅਚਾਰ ਜਿਹੜੇ ਖਾ ਸਕਦੇ ਆ। ਜੇਕਰ ਤੁਸੀਂ ਲਾਲ ਮਿਰਚ ਜਿਹੜੀ ਹੈ ਸਕਿਪ ਕਰਨਾ ਚਾਹੁੰਦੇ ਹੋ ਬੱਚਿਆਂ ਕਾਰਨ, ਤਾਂ ਉਹ ਸਕਿਪ ਵੀ ਕਰ ਸਕਦੇ ਹੋ। ਸੋ ਇਹ ਵੀਡੀਓ ਜਿਹੜੀ ਹੈ ਜੀ ਤੁਹਾਨੂੰ ਅੱਛੀ ਲੱਗੀ ਹੋਵੇ ਤਾਂ ਜ਼ਰੂਰ ਲਾਈਕ ਤੇ ਕਮੈਂਟ ਜ਼ਰੂਰ ਕਰਨਾ, ਸ਼ੇਅਰ ਕਰਨਾ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ। ਚੈਨਲ ਤੇ ਜੇਕਰ ਨਵੇਂ ਹੋ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣਾ ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚੇ। ਮਿਲਦੇ ਹਾਂ ਹੋਰ ਕਿਸੇ ਵੀਡੀਓ ਨਾਲ।